ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰੀਮੀਅਰ ਡੇਵਿਡ ਈਬੀ ਨੇ ਆਪਣੀ ਕੈਬਨਿਟ ਤਬਦੀਲੀ ਦਾ ਕੀਤਾ ਐਲਾਨ, ਲੋਕਾਂ ਦੀਆਂ ਲੋੜਾਂ ਤੇ ਆਰਥਿਕਤਾ ਨੂੰ ਧਿਆਨ ਦੇ ਵਿੱਚ ਰੱਖਦੇ ਲਿਆ ਫੈਸਲਾ। ਸਸਕੈਚੁਅਨ ਦੇ ਪ੍ਰੀਮੀਅਰ ਦੇ ਵੱਲੋਂ ਵੈਸਟਰਨ ਕੈਨੇਡਾ ਦੇ ਪ੍ਰੀਮੀਅਰਸ ਨੂੰ ਸੱਦਾ, ਨਵੇਂ ਵੈਸਟ ਪਾਰਟਨਰਸ਼ਿਪ ਟ੍ਰੇਡ ਸਮਝੌਤੇ ਤੇ ਹੋਵੇਗੀ ਗੱਲਬਾਤ। ਕਿਊਬਿਕ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਬੁਕਿੰਗ ਕਰਾ ਕੇ ਨਾ ਆਉਣ ਵਾਲੇ ਲੋਕਾਂ ਤੋਂ ਵਸੂਲੀ ਜਾਏਗੀ ਫੀਸ, ਦੋ ਗਰੁੱਪ ਵਾਲੇ ਵਿਅਕਤੀਆਂ ਤੇ ਉੱਤੇ ਲਾਗੂ ਹੋਵੇਗੀ ਫੀਸ। ਜਿੱਥੇ ਖਬਰਾਂ ਵਿਸਥਾਰ ਦੇ ਨਾਲ ਦੱਸਦੇ ਕਿ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਉਹਨਾਂ ਲੋਕਾਂ ਦੀਆਂ ਲੋੜਾਂ ਤੇ ਆਰਥਿਕਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੰਤਰੀ ਮੰਡਲ ਦੇ ਵਿੱਚ ਕੁਝ ਤਬਦੀਲੀਆਂ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਨਵੀਂ ਕੈਬਨਿਟ ਨੂੰ ਖਾਸ ਕਰਕੇ ਵੱਡੀਆਂ ਜਿਹੜੀਆਂ ਨੇ ਉਹ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਕਿਉਂਕਿ ਚੁਣੌਤੀਆਂ ਵੀ ਵੱਡੀਆਂ ਨੇ, ਇਸ ਲਈ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਸੌਂਪੀਆਂ ਗਈਆਂ ਨੇ, ਜਿਸ ਦੇ ਵਿੱਚ ਆਰਥਿਕਤਾ ਨੂੰ ਵਿਕਸਿਤ ਕਰਨਾ, ਨਿਵੇਸ਼ ਦੇ ਮੌਕੇ ਦੇ ਉੱਤੇ ਮਜ਼ਬੂਤ ਕਰਨਾ ਵੀ ਸ਼ਾਮਿਲ ਹੈ। ਇਸ ਕੈਬਨਿਟ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਨੇ ਉਹ ਔਰਤਾਂ ਸ਼ਾਮਿਲ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਕੋਲ ਇੱਕ ਵੱਡੀ ਜ਼ਿੰਮੇਵਾਰੀ ਤਾਂ ਹੋਏਗੀ, ਪਰ ਜਿਨ੍ਹਾਂ ਕੋਲ ਕੁਝ ਮਹੱਤਵਪੂਰਨ ਤੇ ਗੁੰਝਲਦਾਰ ਪੋਰਟਫੋਲੀਓ ਵੀ ਨੇ, ਜੋ ਇੱਕ ਵੱਡੀ ਚੁਣੌਤੀ ਬਣ ਸਕਦੇ ਨੇ। ਦੱਸ ਦਈਏ ਕਿ ਉਹਨਾਂ ਨੇ ਇਹ ਕਿਹਾ ਹੈ ਕਿ ਖਾਸ ਤੌਰ ਦੇ ਉੱਤੇ ਸਾਨੂੰ ਆਪਣੀ ਆਰਥਿਕਤਾ ਨੂੰ ਵਿਕਸਿਤ ਕਰਕੇ, ਨਵੇਂ ਮੌਕਿਆਂ ਦਾ ਫਾਇਦਾ ਚੁੱਕ ਕੇ ਤੇ ਆਪਣੀਆਂ ਜ਼ਰੂਰੀ ਸੇਵਾਵਾਂ ਨੂੰ ਵਧੇਰੇ ਮਜ਼ਬੂਤ ਬਣਾ ਕੇ ਆਪਣੇ ਸੂਬੇ ਦੀਆਂ ਬਦਲਦੀਆਂ ਜ਼ਰੂਰਤਾਂ ਨਾਲ ਨਜਿੱਠਣ ਦੀ ਲੋੜ ਹੈ। ਨਾਲ ਦੀ ਨਾਲ ਪ੍ਰੀਮੀਅਰ ਨੇ ਕਿਹਾ ਹੈ ਕਿ ਇਸ ਵੇਲੇ ਕੈਬਨਿਟ ਟੇਬਲ ਤੇ ਕਾਕਸ ਦੇ ਵਿੱਚ ਸਾਡੇ ਕੋਲ ਉਹ ਹੁਨਰ ਅਤੇ ਵਚਨਬੱਧਤਾ ਹੈ ਜੋ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੇ ਹੱਕ ਦੇ ਵਿੱਚ ਖੜੇ ਹੋਣ ਲਈ ਲਾਜ਼ਮੀ ਹੈ। ਉਹਨਾਂ ਕਿਹਾ ਕਿ ਉਹ ਆਪਣੇ ਦੋ ਤਜਰਬੇਕਾਰ ਨੇਤਾਵਾਂ ਗੈਰੀ ਬੈਕ ਤੇ ਜਾਰਜ ਚਾਓ ਦਾ ਉਹਨਾਂ ਦੀ ਸਖਤ ਮਿਹਨਤ ਅਤੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੇ ਲਈ ਕੀਤੀ ਬੇਮਿਸਾਲ ਸੇਵਾ ਲਈ ਧੰਨਵਾਦ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹ ਆਪਣੀਆਂ ਨਵੀਆਂ ਜ਼ਿੰਮੇਵਾਰੀਆਂ ਨੂੰ ਵੀ ਉਸੇ ਹੀ ਉਤਸ਼ਾਹ ਤੇ ਤਨਦੇਹੀ ਦੇ ਨਾਲ ਨਿਭਾਉਣਗੇ। ਮੌਜੂਦ ਲੋੜਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਹ ਤਬਦੀਲੀਆਂ ਮੰਤਰੀਆਂ ਦੇ ਵਿਸ਼ੇਸ਼ ਹੁਨਰ ਤੇ ਤਜਰਬੇ ਨੂੰ ਤਰਜੀਹ ਦਿੰਦੀਆਂ ਨੇ। ਕੈਬਨਿਟ ਦੇ ਵਿੱਚ ਨਵੇਂ ਅਹੁਦੇ ਜਿਹੜੇ ਸ਼ਾਮਲ ਨੇ, ਉਹਨਾਂ ਦੇ ਵਿੱਚ ਰਵੀ ਕਾਹਲੋਂ ਰੋਜ਼ਗਾਰ ਤੇ ਆਰਥਿਕ ਵਿਕਾਸ ਮੰਤਰੀ, ਨੀਨਾ ਕਰੀਗਾਰ ਸੋਲਿਸਿਟਰ ਜਨਰਲ ਤੇ ਜਨਤਕ ਸੁਰੱਖਿਆ ਮੰਤਰੀ, ਜੈਸੀ ਸੋਨਰ ਪੋਸਟ ਸੈਕੰਡਰੀ ਸਿੱਖਿਆ ਤੇ ਭਵਿੱਖ ਦੇ ਹੁਨਰ ਮੰਤਰੀ, ਕ੍ਰਿਸਟੀਨ ਬੋਇਲ ਜਿਹੜੇ ਨੇ ਉਹ ਹਾਊਸਿੰਗ ਤੇ ਮਿਊਨਿਸਪਲ ਮਾਮਲਿਆਂ ਦੇ ਮੰਤਰੀ, ਡਾਇਨਾ ਗਿਬਸਨ ਨਾਗਰਿਕ ਸੇਵਾਵਾਂ ਦੇ ਮੰਤਰੀ, ਐਨ ਕੈਂਗ ਸੈਰ ਸਪਾਟਾ, ਕਲਾ, ਸੱਭਿਆਚਾਰ ਤੇ ਖੇਡ ਮੰਤਰੀ, ਸਨੈਪ ਜਿਹੜੇ ਸਪੈਂਸਰ ਚੰਦਰਾ ਹਬਰਟ ਇੰਡੀਜਨਸ ਸੰਪਰਕ ਅਤੇ ਮੇਲ ਮਿਲਾਪ ਮੰਤਰੀ ਤੇ ਰਿਕ ਗਲੋਮੈਕ ਏ ਆਈ ਅਤੇ ਨਵੀਆਂ ਟੈਕਨੋਲੋਜੀ ਦੇ ਮਿਨਿਸਟਰ ਆਫ ਸਟੇਟ ਹੋਣਗੇ। ਸੋ ਇਸ ਕੈਬਨਿਟ ਨੂੰ ਸੂਬੇ ਦੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਦੇ ਉੱਤੇ ਕੰਮ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਆਰਥਿਕਤਾ ਨੂੰ ਵਿਕਸਿਤ ਕਰਨਾ, ਨਿਵੇਸ਼ ਦੇ ਮੌਕੇ ਪੈਦਾ ਕਰਨਾ ਤੇ ਜਨਤਕ ਸੇਵਾਵਾਂ ਨੂੰ ਮਜ਼ਬੂਤ ਕਰਨਾ ਸ਼ਾਮਿਲ ਹੈ। ਸਰਕਾਰੀ ਕੌਕਸ ਦੀ ਮਦਦ ਦੇ ਨਾਲ ਉਹ ਇੱਕ ਵਧੇਰੇ ਮਜ਼ਬੂਤ ਸੂਬਾ ਤੇ ਮੁਸ਼ਕਿਲ ਸਮਿਆਂ ਦਾ ਸਾਹਮਣਾ ਕਰ ਸਕਣ ਵਾਲੀ ਅਜਿਹੀ ਆਰਥਿਕਤਾ ਤਿਆਰ ਕਰਨ ਲਈ ਯਤਨਸ਼ੀਲ ਰਹਿਣਗੇ ਜੋ ਅਮਰੀਕਾ ਤੇ ਘੱਟ ਨਿਰਭਰ ਹੋਵੇਗੀ। ਇਸ ਕੈਬਨਿਟ ਵਿੱਚ ਜ਼ਿਆਦਾਤਰ ਔਰਤਾਂ ਜਿਹੜੀਆਂ ਨੇ, ਯਾਨੀ ਉੱਨੀ ਔਰਤਾਂ ਸ਼ਾਮਿਲ ਨੇ, ਜਿਨ੍ਹਾਂ ਦੇ ਕੋਲ ਕੁਝ ਸਭ ਤੋਂ ਮਹੱਤਵਪੂਰਨ ਤੇ ਗੁੰਝਲਦਾਰ ਪੋਰਟਫੋਲੀਓ ਨੇ। ਇਹ ਤਜਰਬੇ ਅਤੇ ਨਵੀਂ ਸੋਚ ਦੇ ਮਿਲਾਪ ਨਾਲ ਬਣੀ ਹੈ ਤੇ ਇੱਕ ਅਜਿਹੀ ਸਰਕਾਰ ਨੂੰ ਯਕੀਨੀ ਬਣਾਉਂਦੀ ਹੈ ਜੋ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੀ ਵਿਭਿੰਨਤਾ ਤੇ ਕਦਰਾਂ ਕੀਮਤਾਂ ਦੀ ਪੂਰੀ ਤਰ੍ਹਾਂ ਨੁਮਾਇੰਦਗੀ ਕਰ ਸਕੇ। ਅਗਲੀ ਪੀੜ੍ਹੀ ਦੇ ਦ੍ਰਿਸ਼ਟੀਕੋਣਾਂ ਤੇ ਤਰਜੀਹ ਨੂੰ ਕੈਬਨਿਟ ਟੇਬਲ ਦੇ ਉੱਤੇ ਲਿਆਉਣ ਲਈ ਨਵੇਂ ਚਿਹਰੇ ਅੱਗੇ ਆ ਰਹੇ ਨੇ। ਤਜਰਬੇਕਾਰ ਮੰਤਰੀਆਂ ਨੂੰ ਵੱਡੇ ਪ੍ਰੋਜੈਕਟਾਂ ਤੇ ਆਰਥਿਕ ਖੁਸ਼ਹਾਲੀ ਨੂੰ ਅੱਗੇ ਵਧਾਉਣ ਤੇ ਮੁੱਖ ਸੇਵਾਵਾਂ ਦੇ ਪੋਰਟਫੋਲੀਓ ਨੂੰ ਮਜ਼ਬੂਤ ਕਰਨ ਦਾ ਕੰਮ ਸੌਂਪਿਆ ਗਿਆ ਹੈ। ਇਹ ਪ੍ਰੀਮੀਅਰ ਈਬੀ ਦੀ ਤੀਜੀ ਕੈਬਨਿਟ ਹੈ। ਇਸ ਕੈਬਨਿਟ ਦੇ ਵਿੱਚ ਵੈਨਕੂਵਰ ਆਈਲੈਂਡ, ਲੋਅਰ ਮੇਨਲੈਂਡ, ਉੱਤਰੀ ਅਤੇ ਇੰਟੀਰੀਅਰ ਇਲਾਕਿਆਂ ਦੇ ਐਮਐਲਏ ਸ਼ਾਮਿਲ ਹੈ, ਜੋ ਸੂਬੇ ਦੀ ਵਿਭਿੰਨਤਾ ਨੂੰ ਦਰਸਾਉਂਦੇ ਨੇ ਤੇ ਇਹ ਯਕੀਨੀ ਬਣਾਉਂਦੇ ਨੇ ਕਿ ਸਥਾਨਕ ਨਜ਼ਰੀਏ ਫੈਸਲੇ ਲੈਣ ਦੀ ਪ੍ਰਕਿਰਿਆ ਦਾ ਹਿੱਸਾ ਹੋਣ। ਕੈਬਨਿਟ ਵਿੱਚ ਅੱਠ ਵੱਖ-ਵੱਖ ਨਸਲੀ ਪਿਛੋਕੜ ਵਾਲੇ ਮੈਂਬਰ, ਇੱਕ ਯਹੂਦੀ ਮੈਂਬਰ ਤੇ ਇੱਕ ਇੰਡੀਜਨਸ ਮੂਲ ਨਿਵਾਸੀ ਮੈਂਬਰ ਵੀ ਸ਼ਾਮਿਲ ਹੈ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਦੇ ਵੱਲੋਂ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਹਟਾਉਣ ਦੇ ਲਈ ਵੈਸਟਰਨ ਕੈਨੇਡਾ ਦੇ ਪ੍ਰੀਮੀਅਰਸ ਨੂੰ ਜਿਹੜਾ ਉਹ ਸੱਦਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਵਾਂ ਵੈਸਟ ਪਾਰਟਨਰਸ਼ਿਪ ਟ੍ਰੇਡ ਐਗਰੀਮੈਂਟ ਕਰਨ ਦੇ ਲਈ ਗੱਲਬਾਤ ਜਿਹੜੀ ਹੈ ਉਹ ਜ਼ਰੂਰੀ ਵੀ ਹੈ ਤੇ ਇਹ ਐਗਰੀਮੈਂਟ ਦੋ ਹਜ਼ਾਰ ਦਸ ਦੇ ਵਿੱਚ ਸਸਕੈਚੁਅਨ, ਅਲਬਰਟਾ ਅਤੇ ਹੋਰ ਜਿਵੇਂ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਉਹ ਕੀਤਾ ਗਿਆ ਸੀ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੀਟੋਬਾ ਨੇ ਇਸ ਨੂੰ ਜੁਆਇਨ ਕੀਤਾ ਸੀ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਉਸ ਚਿੱਠੀ ਨੂੰ ਕਾਪੀ ਵੀ ਪੋਸਟ ਕੀਤੀ ਗਈ ਹੈ, ਜੋ ਚਿੱਠੀ ਦੀ ਕਾਪੀ ਪੋਸਟ ਕੀਤੀ ਗਈ ਹੈ ਜੋ ਉਹਨਾਂ ਵੈਸਟਰਨ ਕੈਨੇਡਾ ਦੇ ਜਿਹੜੇ ਨੇ ਉਹ ਪ੍ਰੀਮੀਅਰਸ ਦੀ ਇਸ ਚੀਜ਼ ਨੂੰ ਦਰਸਾਉਂਦਾ, ਯਾਨੀ ਵੈਸਟਰਨ ਕੈਨੇਡਾ ਦੇ ਪ੍ਰੀਮੀਅਰਸ ਨੂੰ ਦਿੱਤੀ ਗਈ ਹੈ। ਔਰ ਇਸ ਸਮਝੌਤੇ ਦਾ ਉਦੇਸ਼ ਉਹਨਾਂ ਕਾਨੂੰਨਾਂ ਨੂੰ ਹਟਾਉਣਾ ਸੀ ਜੋ ਕਿ ਟ੍ਰੇਡ ਅਤੇ ਇਨਵੈਸਟਮੈਂਟ ਨੂੰ ਪ੍ਰਭਾਵਿਤ ਕਰਦੇ ਨੇ। ਇਹਨਾਂ ਦੇ ਜਿਨ੍ਹਾਂ ਦੇ ਵੱਲੋਂ ਮੈਨੂਫੈਕਚਰਿੰਗ ਜਿਹੜੀ ਹੈ ਸਸਕਾਟੂਨ ਦੇ ਵਿੱਚ ਇੱਕ ਇਵੈਂਟ ਕੀਤਾ ਗਿਆ, ਜਿਸ ਦੇ ਵਿੱਚ ਜਿਹੜੀ ਹੈ ਉਹ ਪਬਲਿਕ ਜਿਹੜੀ ਹੈ ਉਹ ਕੇਅਰ, ਯਾਨੀ ਕਿ ਜਿਸ ਦੇ ਵਿੱਚ buildings, public transit, health care ਤੇ ਸ਼ਟਲ ਟੂਰ ਅਤੇ ਚਾਰਟਰ ਇੰਡਸਟਰੀ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕੀਤੀ ਗਈ ਹੈ। ਕ੍ਰਿਸਟਲਾਈਨ ਜਿਹੜੇ ਕਿ ਇਸ ਪ੍ਰੋਜੈਕਟ ਨਾਲ ਜੁੜੇ ਹੋਏ ਨੇ, ਕ੍ਰਿਸਟਲਾਈਨ ਕਿ ਨਵਾਂ western partnership trade agreement businesses ਜਿਹੜੇ ਨੇ ਉਹ ਵਰਕਰਸ ਅਤੇ ਕੈਨੇਡੀਅਨਸ ਦੇ ਲਈ ਚੰਗਾ ਹੋਵੇਗਾ। ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਵੇਲੇ ਸਸਕੈਚੁਅਨ ਫ੍ਰੀ ਟ੍ਰੇਡ ਐਗਰੀਮੈਂਟ ਲਈ ਨੈਸ਼ਨਲ ਲੀਡਰ ਹੈ, ਜਿਸ ਦੇ ਵੱਲੋਂ ਕਿਸੇ ਹੋਰ ਪ੍ਰੋਵਿੰਸ ਦੇ ਮੁਕਾਬਲੇ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੈਲਗਰੀ ਯੂਨੀਵਰਸਿਟੀ ਦੇ ਅਰਥਸ਼ਾਸਤਰੀਆਂ ਦੇ ਅਨੁਸਾਰ ਇਹ ਸਮਝੌਤਾ ਕੈਨੇਡਾ ਦੇ ਵੱਲੋਂ ਕੀਤੇ ਗਏ ਇੱਕ ਵੱਡੇ ਸਮਝੌਤਿਆਂ ਦੇ ਵਿੱਚੋਂ ਇੱਕ ਹੈ, ਯਾਨੀ ਇਹਨਾਂ ਵੱਡੇ ਇੰਟਰ ਪ੍ਰੋਵਿੰਸ਼ੀਅਲ ਪ੍ਰੋਵਿੰਸ਼ੀਅਲ ਜਿਹੜੇ ਸਮਝੌਤੇ ਉਹਨਾਂ ਚੋਂ ਇੱਕ ਹੈ, ਪਰ ਇਸ ਦੇ ਵਿੱਚ ਕੁਝ ਕਮੀਆਂ ਜ਼ਰੂਰ ਨੇ। ਉਹਨਾਂ ਕਿਹਾ ਹੈ ਕਿ ਪਰ ਇਸ ਤਰ੍ਹਾਂ ਦੇ ਇਹ ਮਹੱਤਵਪੂਰਨ ਹੈ, ਪਰ ਇਸ ਦੇ ਵਿੱਚ ਕਈ ਰੁਕਾਵਟਾਂ ਜਿਹੜੀਆਂ ਨੇ ਉਹ ਵੀ ਰਹਿੰਦੀਆਂ ਨੇ। ਰਿਪੋਰਟ ਦੇ ਵਿੱਚ ਜੋ ਜ਼ਰੂਰ ਇਹ ਦੱਸਦੀਆਂ ਨੇ ਕਿ ਪ੍ਰੋਵਿੰਸ ਦੇ ਵਿਚਕਾਰ ਖਾਸ ਕਰਕੇ ਜਿਹੜਾ ਹੈ ਉਹ ਵਪਾਰ ਦੇ ਨਾਲ ਲਾਗਤਾਂ ਦੇ ਵਿੱਚ ਦੋ ਪੁਆਇੰਟ ਤਿੰਨ ਫੀਸਦ ਦੀ ਗਿਰਾਵਟ ਜ਼ਰੂਰ ਆਵੇਗੀ। ਦੱਸ ਦਈਏ ਕਿ ਅਮਰੀਕੀ ਜਿਹੜਾ ਹੈ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਇੰਪੋਰਟ ਦੇ ਉੱਤੇ ਟੈਰਿਫ ਲਗਾਉਣ ਦਾ ਜਿਹੜਾ ਲਗਾਇਆ ਗਿਆ ਔਰ ਇਸ ਤੋਂ ਬਾਅਦ ਜਿਹੜੀ ਹੈ ਕਾਫੀ ਜ਼ਿਆਦਾ ਇਸ ਤੇ ਗਹਿਮਾ ਗਹਿਮੀ ਚੱਲ ਰਹੀ ਹੈ। ਟੈਰਿਫ ਲਗਾਇਆ ਗਿਆ ਤੇ ਅਮਰੀਕੀ ਮੈਕਸੀਕੋ ਕੈਨੇਡਾ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਦਾ ਭਵਿੱਖ ਵੀ ਜਿਹੜਾ ਉਹ ਫਿਲਹਾਲ ਹਜੇ ਧੁੰਦਲਾ ਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕਿਹਾ ਗਿਆ ਸੀ ਕਿ ਫੈਡਰਲ ਸਰਕਾਰ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਬੈਰੀਅਰਸ ਖਤਮ ਕਰੇਗੀ, ਜਿਸ ਨਾਲ ਅੰਦਰੂਨੀ ਵਪਾਰ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਸੌਖਾ ਹੋਵੇਗਾ ਤੇ ਕੁਝ ਅਜਿਹਾ ਕੀਤਾ ਗਿਆ ਹੈ ਜਿਸ ਨਾਲ ਕੈਨੇਡੀਅਨ ਜੀਡੀਪੀ ਨੂੰ ਦੋ ਸੌ ਬਿਲੀਅਨ ਡਾਲਰ ਦਾ ਜਿਹੜਾ ਹੈ ਉਹ ਫਾਇਦਾ ਹੋਵੇਗਾ ਤੇ ਕੀਮਤਾਂ ਦੇ ਵਿੱਚ ਗਿਰਾਵਟ ਆਵੇਗੀ। ਇਸ ਤੇ ਸਰਕਾਰ ਵੱਲੋਂ ਬਿੱਲ ਸੀ ਬਿੱਲ ਪੰਜ ਸੀ ਪੰਜ ਰਾਹੀਂ ਇਹਨਾਂ ਬੈਰੀਅਰਸ ਨੂੰ ਜਿਹੜਾ ਹੈ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪੂਰਾ ਕਰਨ ਦੇ ਸੰਬੰਧੀ ਜਿਹੜਾ ਹੈ ਉਹ ਬਿੱਲ ਪਾਸ ਕਰਵਾਇਆ ਗਿਆ। ਪਰ ਕੁਝ ਮਾਹਰਾਂ ਦਾ ਇਹ ਕਹਿਣਾ ਹੈ ਕਿ ਇਹ ਇੰਨਾ ਸੌਖਾ ਕੰਮ ਨਹੀਂ ਹੈ, ਇਸ ਦੇ ਵਿੱਚ ਕਈ ਹੋਰ ਉਣਤਾਈਆਂ ਵੀ ਨੇ, ਕਈ ਹੋਰ ਦਿੱਕਤਾਂ ਵੀ ਇਸ ਵਿੱਚ ਦਿਖਾਈ ਦੇ ਰਹੀਆਂ ਨੇ ਜੋ ਕਿ ਬਾਅਦ ਦੂਰ ਦੇ ਵਿੱਚ ਦੂਰ ਹੋਣਗੀਆਂ ਔਰ ਹੁਣ ਸਸਕੈਚੁਅਨ ਦੇ ਵੱਲੋਂ ਇਸ ਬਾਰੇ ਜਿਹੜੀ ਹੈ ਪਹਿਲ ਕਦਮੀ ਕੀਤੀ ਜਾ ਰਹੀ ਹੈ। ਇਸ ਦਾ ਹਾਂ ਪੱਖੀ ਨਤੀਜਾ ਨਿਕਲਦਾ ਹੈ ਜਾਂ ਫਿਰ ਨਾ ਪੱਖੀ, ਇਹ ਦੇਖਣਾ ਹੋਵੇਗਾ, ਪਰ ਤਿਆਰੀ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਤੇ ਮੈਨੀਟੋਬਾ ਦੇ ਪ੍ਰੀਮੀਅਰਸ ਜਿਹੜੇ ਨੇ ਉਹ ਬੈਠ ਕੇ ਗੱਲਬਾਤ ਕਰਦੇ ਨੇ ਜਾਂ ਨਹੀਂ, ਇਹ ਵੀ ਦੇਖਣਾ ਹੋਵੇਗਾ। ਪਰ ਪਿਛਲੇ ਦਿਨ ਹੀ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਕੈਨੇਡੀਅਨ ਇਕਨੋਮੀ ਨੂੰ ਕੋਈ ਫਾਇਦਾ ਨਹੀਂ ਹੋਵੇਗਾ। ਸਰੀ ਦੇ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਪੁਲਿਸ ਸਰਵਿਸ ਦੇ ਚੀਫ ਕਾਂਸਟੇਬਲ ਨਾਰਮ ਲਪਿੰਸਕੀ ਨੂੰ ਲਿਖੇ ਇੱਕ ਸੰਖੇਪ ਪੱਤਰ ਦੇ ਵਿੱਚ ਮੰਗਾਂ ਅਤੇ ਉਮੀਦਾਂ ਦੀ ਇੱਕ ਸੂਚੀ ਰੱਖੀ ਹੈ। ਉਹਨਾਂ ਆਖਿਆ ਹੈ ਕਿ ਇਸ ਨੂੰ ਵਧਾਉਣ ਤੇ ਇਸ ਨੂੰ ਮਜ਼ਬੂਤ ਕਰਨ ਦੇ ਲਈ ਉਹ ਸਮਰਥਨ ਜਿਹੜਾ ਹੈ ਜ਼ਰੂਰ ਕਰਨ ਤੇ ਸਮਰਥਨ ਉਹ ਕਰਨਾ ਵੀ ਚਾਹੁੰਦੇ ਨੇ, ਜਿਸ ਦੇ ਵਿੱਚ ਉਹਨਾਂ ਆਖਿਆ ਕਿ ਇਸ ਦਾ ਉਦੇਸ਼ ਲੋਕਾਂ ਤੇ ਪੁਲਿਸ ਦੇ ਦਰਮਿਆਨ ਦੋ ਮਹੀਨੇਵਾਰ ਮੀਟਿੰਗਾਂ ਸਥਾਪਿਤ ਕਰਨਾ ਹੈ, ਜਿਨ੍ਹਾਂ ਇਸ ਦੇ ਲਈ ਆਰਸੀਐਮਪੀ ਜਿਹੜੇ ਨੇ ਆਰਸੀਐਮਪੀ ਦੀ ਤਾਰੀਫ ਕੀਤੀ ਹੈ ਤੇ ਇਹ ਕਿਹਾ ਕਿ ਰਣਨੀਤਿਕ ਤਰਜੀਹਾਂ ਨੂੰ ਇੱਕਸਾਰ ਕਰਨ ਲਈ ਜ਼ਰੂਰੀ ਹੈ ਕਿ ਆਪਣੀ ਤਾਲਮੇਲ ਜਿਹੜੀ ਹੈ ਉਹ ਬਿਠਾਈ ਜਾ ਸਕੇ। ਤੇ ਦੂਜੀ ਬੇਨਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਰ ਮਹੀਨੇ ਦੀ ਜਿਹੜੀ ਹੈ ਹਰ ਮਹੀਨੇ ਦੀ ਪਹਿਲੀ ਮੀਟਿੰਗ ਵਿੱਚ ਚਰਚਾ ਦੇ ਲਈ ਜਿਹੜਾ ਉਹ ਇੱਕ ਵਿਆਪਕ ਮਹੀਨੇ ਦੇ ਅਪਰਾਧ ਅੰਕੜੇ ਦੀ ਰਿਪੋਰਟ ਪ੍ਰਦਾਨ ਵੀ ਜ਼ਰੂਰ ਕੀਤੀ ਜਾਵੇ। ਸੋ ਇਹ ਗੱਲਬਾਤ ਹੋ ਰਹੀ ਹੈ ਔਰ ਇੱਕ ਡੇਟਾ ਆਧਾਰਿਤ ਸੰਖੇਪ ਜਿਹੜਾ ਉਹ ਗੱਲਬਾਤ ਦੇ ਦੌਰਾਨ ਨਿਵਾਸੀਆਂ ਦੇ ਨਾਲ ਰੁਝਾਨਾਂ, ਚੁਣੌਤੀਆਂ ਤੇ ਸਰੀ ਪੁਲਿਸ ਦੇ ਵੱਲੋਂ ਚੁੱਕੇ ਗਏ ਕਦਮਾਂ ਦੇ ਵਿੱਚ ਭਰੋਸਾ ਵੀ ਇਹ ਬਣਾਏਗੀ ਤੇ ਉਹਨਾਂ ਆਖਿਆ ਕਿ ਜੇਕਰ ਸ਼ਹਿਰ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਦੀ ਜਾਣਕਾਰੀ ਮੇਅਰ ਆਫਿਸ ਨੂੰ ਜਿਹੜੀ ਹੈ ਉਹ ਜ਼ਰੂਰ ਪਹੁੰਚਾਈ ਜਾਵੇ, ਯਾਨੀ ਤੁਰੰਤ ਦਿੱਤੀ ਜਾਵੇ। ਸੋ ਬੇਸ਼ੱਕ ਇਹ ਕੋਈ ਵੱਡਾ ਅਪਰਾਧ ਹੋਵੇ ਜਾਂ ਫਿਰ ਕੋਈ ਅਜਿਹੀ ਘਟਨਾ ਜੋ ਮੀਡੀਆ ਦਾ ਜਿਹੜਾ ਧਿਆਨ ਹੈ ਉਹ ਆਪਣੇ ਵੱਲ ਨੂੰ ਖਿੱਚਦੀ ਹੈ, ਤਾਂ ਉਸ ਦੀ ਜਲਦੀ ਮੇਅਰ ਆਫਿਸ ਨੂੰ ਕਾਪੀ ਮੁਹੱਈਆ ਕਰਾਈ ਜਾਏ ਤਾਂ ਜੋ ਸਿਟੀ ਦੀ ਤਰਫੋਂ ਕੀ ਕਦਮ ਚੁੱਕੇ ਜਾ ਸਕਦੇ ਨੇ, ਇਸ ਬਾਰੇ ਜਵਾਬ ਦਿੱਤਾ ਜਾਏ। ਇਸ ਚਿੱਠੀ ਤੋਂ ਜਿਹੜਾ ਹੈ ਬਾਅਦ ਸਰੀ ਪੁਲਿਸ ਜਿਹੜੀ ਹੈ ਹਾਰਲੇ ਚੈਪਲ ਦੇ ਵੱਲੋਂ ਇਸ ਚਿੱਠੀ ਦਾ ਜਵਾਬ ਦਿੱਤਾ ਗਿਆ, ਜਿਨ੍ਹਾਂ ਨੇ ਲਿਖਿਆ ਹੈ ਕਿ ਬੋਰਡ ਮੇਅਰ ਦੇ ਨਾਲ ਮੀਟਿੰਗ ਕਰਨਾ ਚਾਹੁੰਦਾ ਹੈ ਤਾਂ ਜੋ ਮੇਅਰ ਦੀ ਮੰਗ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਅਤੇ ਐਕਟ ਅਤੇ ਬੋਰਡ ਦੀ ਨਿਗਰਾਨੀ ਦੇ ਅਧਿਕਾਰ ਅਨੁਸਾਰ ਕਿਵੇਂ ਅਨੁਕੂਲ ਤਰੀਕੇ ਨਾਲ ਇਹ ਹੋ ਸਕਦਾ ਹੈ, ਇਸ ਦਾ ਹੱਲ ਲੱਭਿਆ ਜਾ ਸਕੇ। ਇਸ ਦੌਰਾਨ ਸਰੀ ਪੁਲਿਸ ਬੋਰਡ ਮੀਟਿੰਗ ਦੇ ਵਿੱਚ ਜੇਸਨ ਕੁੰਜ਼ਮਿੰਸਕੀ ਦੀ ਰਿਪੋਰਟ ਦੇ ਵਿੱਚ ਸਰੀ ਜਿਹੜਾ ਉਹ ਸਰੀ ਖਾਸ ਮੁੱਦਾ ਬਣਿਆ ਹੋਇਆ ਹੈ। ਸਰੀ ਸਿਟੀ ਕੌਂਸਲ ਦੇ ਨਾਲ ਨਵੀਨੀਕਰਨ ਜਿਹੜਾ ਉਹ ਪ੍ਰਮੁੱਖ ਮੁੱਦਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਇਕੱਤੀ ਜਨਵਰੀ ਨੂੰ ਬੋਰਡ ਦੀ ਮੁੜ ਜਿਹੜੀ ਹੈ ਉਹ ਸਥਾਪਨਾ ਤੋਂ ਬਾਅਦ ਕੌਂਸਲ ਨਾਲ ਮੁੜ ਗੱਠਜੋੜ ਦੀ ਪੜਚੋਲ ਕਰ ਰਿਹਾ ਹੈ, ਜਿਸ ਦੇ ਵਿੱਚ ਜਨਤਕ ਜਿਹੜੀ ਹੈ ਉਹ ਜਨਤਕ ਜਵਾਬਦੇਹੀ ਦੇ ਉੱਤੇ ਇਕੱਠੇ ਕੰਮ ਕਰਨ ਤੇ ਆਪਸੀ ਸਹਿਯੋਗ ਦੇ ਨਾਲ ਸੰਬੰਧ ਸਥਾਪਿਤ ਕਰਨਾ ਜਿਹੜਾ ਉਹ ਵੀ ਸ਼ਾਮਿਲ ਹੈ ਕਿ ਪੁਲਿਸ ਐਕਟ ਬੋਰਡ ਅਤੇ ਕੌਂਸਲ ਦੇ ਲਈ ਭੂਮਿਕਾਵਾਂ ਅਤੇ ਹੋਰ ਵੀ ਜਿਹੜੀ ਹੈ ਉਹ ਚਰਚਾ ਜ਼ਰੂਰੀ ਹੈ ਤੇ ਭੂਮਿਕਾਵਾਂ ਅਤੇ ਜ਼ਿੰਮੇਵਾਰੀਆਂ ਨਿਰਧਾਰਤ ਕਰਦਾ ਹੈ ਜੋ ਕਈ ਵਾਰ ਗਲਤ ਸਮਝੀਆਂ ਜਾਂਦੀਆਂ ਨੇ ਅਤੇ ਪੁਲਿਸਿੰਗ ਤਰਜੀਹਾਂ ਅਤੇ ਉਹਨਾਂ ਦੇ ਵਿੱਚ ਤਣਾਅ ਪੈਦਾ ਕਰ ਸਕਦੀਆਂ ਨੇ। ਤੇ ਕੁੰਜਿੰਸਕੀ ਦਾ ਇਹ ਕਹਿਣਾ ਹੈ ਕਿ ਇਹਨਾਂ ਨੂੰ ਤੁਰੰਤ ਜਿਹੜਾ ਹੱਲ ਕਰਨ ਦੀ ਲੋੜ ਹੈ ਤੇ ਜਿਹੜੀ ਕੁੰਜ਼ਮਿੰਸਕੀ ਦੀ ਰਿਪੋਰਟ ਉਹਨਾਂ ਭੂਮਿਕਾਵਾਂ ਨੂੰ ਨਿਰਧਾਰਤ ਕਰਦੀ ਹੈ ਤੇ ਇਹ ਸਿੱਟਾ ਕੱਢਦੀ ਹੈ ਕਿ ਜਿਵੇਂ ਜਿਵੇਂ ਪੁਲਿਸਿੰਗ ਜਿਹੜੀ ਹੈ ਉਹ ਤਬਦੀਲੀ ਪੂਰੀ ਤਰ੍ਹਾਂ ਦੇ ਨਾਲ ਵੱਧਦੀ ਹੈ ਤਾਂ ਮਜ਼ਬੂਤ ਸਕਾਰਾਤਮਕ ਸਬੰਧਾਂ ਨੂੰ ਉਤਸ਼ਾਹਿਤ ਕਰਨਾ ਤੇ ਇਸ ਨੂੰ ਬਣਾਈ ਰੱਖਣਾ ਬੁਨਿਆਦੀ ਹੈ ਤਾਂ ਜੋ ਗਲਤਫਹਿਮੀ ਅਤੇ ਮੁੱਦਿਆਂ ਤੋਂ ਬਚਿਆ ਜਾ ਸਕੇ ਜੋ ਤਬਦੀਲੀ ਜਿਹੜੀ ਹੈ ਤਬਦੀਲੀ ਦੇ ਵਿੱਚ ਵਿਘਨ ਪਾ ਸਕਦੇ ਨੇ ਅਤੇ ਪੁਲਿਸਿੰਗ ਸੇਵਾਵਾਂ ਦੀ ਪ੍ਰਭਾਵਸ਼ਾਲੀ ਤੇ ਸਹੀ ਡਿਲੀਵਰੀ ਦੇ ਉੱਤੇ ਜਿਹੜਾ ਉਹ ਧਿਆਨ ਦੇ ਸਕਦੇ ਨੇ। ਇਹ ਕਹਿਣਾ ਕਾਫੀ ਹੈ ਕਿ ਤਬਦੀਲੀ ਮੁਸ਼ਕਿਲ ਰਹੀ ਹੈ। ਲੋਕਾਂ ਦੀ ਲੋਕਾਂ ਦੀ ਜਿਹੜੀ ਸਰੀ ਹੈ ਉਹ ਬਹੁਮਤ ਨੇ ਆਰਸੀਐਮਪੀ ਨੂੰ ਸਰੀ ਦੀ ਅਧਿਕਾਰ ਜਿਹੜੀ ਹੈ ਉਹ ਅਧਿਕਾਰ ਖੇਤਰ ਦੀ ਪੁਲਿਸ ਦੇ ਵਜੋਂ ਰੱਖਣ ਲਈ ਸੰਘਰਸ਼ ਜਿਹੜਾ ਉਹ ਕੀਤਾ, ਜਦੋਂ ਕਿ ਪ੍ਰੋਵਿੰਸ਼ੀਅਲ ਸਰਕਾਰ ਨੇ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਐਸਪੀਐਸ ਜਿਹੜਾ ਉਸ ਨੂੰ ਸ਼ਹਿਰ ਦੇ ਵਿੱਚ ਜਿਹੜਾ ਉਹ ਲਾਗੂ ਕੀਤਾ ਹੈ। ਸੋ ਇਸੇ ਲਈ ਇਹ ਗੱਲ ਹੋ ਰਹੀ ਹੈ ਔਰ ਇਹ ਤਬਦੀਲੀ ਜਿਹੜੀ ਹੈ ਦੋ ਹਜ਼ਾਰ ਛੱਬੀ ਤੇ ਸਤਾਈ ਜਿਹੜੀ ਹੈ ਉਦੋਂ ਤੱਕ ਪੂਰੀ ਹੋਣ ਦੀ ਉਮੀਦ ਨਹੀਂ ਹੈ। ਅਠਾਈ ਜੁਲਾਈ ਨੂੰ ਸਵੇਰੇ ਛੇ ਵਜੇ ਸਾਊਥ ਸਰੀ ਦੇ ਵੈਸਟਰਨ ਵਾਲੇ ਪਾਸੇ ਜਿਹੜਾ ਹੈ ਉਹ ਆਰਸੀਐਮਪੀ ਤੋਂ ਅਤੇ ਵੀਹ ਨਵੰਬਰ ਨੂੰ ਸਾਊਥ ਸਰੀ ਦੇ ਈਸਟਰਨ ਪਾਸੇ ਸਟਰੀਟ ਪੈਟਰੋਲਿੰਗ ਸੰਭਾਲਣ ਦੇ ਲਈ ਜਿਹੜੀ ਹੈ ਉਹ ਤਿਆਰ ਹੈ। ਤੇ ਸਰੀ ਕਾਂਸਟੇਬਲ ਨਾਰਮ ਲਪਿੰਸਕੀ ਨੇ ਇਹ ਜਾਣਕਾਰੀ ਸਾਂਝੀ ਕੀਤੀ, ਜੋ ਸੋਲਾਂ ਜੁਲਾਈ ਨੂੰ ਸਰੀ ਪੁਲਿਸ ਬੋਰਡ ਨੂੰ ਰਿਪੋਰਟ ਕਰ ਰਹੇ ਨੇ ਤੇ ਪੁਲਿਸ ਫੋਰਸਿਸ ਦੇ ਅਧਿਕਾਰ ਖੇਤਰ, ਯਾਨੀ ਕਿ ਇਸ ਨੂੰ ਅਧਿਕਾਰ ਖੇਤਰ ਵੰਡਣ ਵਾਲੀ ਲਾਈਨ ਜਿਹੜੀ ਹੈ ਉਹ ਵੀ ਮੰਨਿਆ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸਰੀ ਪੁਲਿਸ ਹੁਣ ਚਾਰਜ ਲੈਣ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਤੇ ਇਸ ਦੇ ਲਈ ਆਰਸੀਐਮਪੀ ਦੇ ਅਧਿਕਾਰੀਆਂ ਦੇ ਨਾਲ ਸੁਚਾਰੂ ਢੰਗ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਚੱਲ ਰਹੀ ਹੈ। ਤੇ ਉਨੱਤੀ ਨਵੰਬਰ ਨੂੰ ਮਿਊਨਿਸਪਲ ਪੁਲਿਸ ਸ਼ਹਿਰ ਦੀ ਜਿਹੜੀ ਹੈ ਉਹ ਪੁਲਿਸ ਬਣ ਬਣੀ ਸੀ ਔਰ ਇਸ ਦੇ ਫਰੰਟ ਲਾਈਨ ਜਿਹੜੇ ਨੇ ਉਹ ਵਰਦੀਧਾਰੀ ਅਧਿਕਾਰੀ ਵੈਲੀ ਅਤੇ ਨਿਊਟਨ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ, ਜਦੋਂ ਕਿ ਉਹਨਾਂ ਦੇ ਆਰਸੀਐਮਪੀ ਅਸਥਾਈ ਸਹਾਇਤਾ ਸਮਰਥਾ ਸਮਰੱਥਾ ਦੇ ਵਿੱਚ ਕੰਮ ਕਰਦੇ ਨੇ, ਜੋ ਕਿ ਜਿਹੜਾ ਫਲੀਟਵੁੱਡ ਅਤੇ ਗਿਲਫਰਡ ਜਿਹੜਾ ਉਸ ਨੂੰ ਕਵਰ ਕਰਦੇ ਨੇ। ਤੇ ਦੋ ਹਜ਼ਾਰ ਛੱਬੀ ਸਤਾਈ ਦੇ ਵਿੱਚ ਸਰੀ ਦੇ ਵਿੱਚ ਜਿਹੜੀ ਆ ਪੁਲਿਸ ਤਬਦੀਲੀ ਦਾ ਕੰਮ ਪੂਰੀ ਤਰ੍ਹਾਂ ਮੁਕੰਮਲ ਹੋ ਜਾਏਗਾ, ਜਿਸ ਦੇ ਬਾਅਦ ਸਰੀ ਪੁਲਿਸ ਜਿਹੜੀ ਹੈ ਇਸ ਦਾ ਚਾਰਜ ਲਵੇਗੀ। ਤੇ ਇੱਕ ਮਈ ਉੱਨੀ ਸੌ ਇਕਵੰਜਾ ਤੋਂ ਆਰਸੀਐਮਪੀ ਸ਼ਹਿਰ ਦੇ ਵਿੱਚ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈ ਉਹ ਵੀ ਕਰ ਰਹੀ ਹੈ। ਪਰ ਹੁਣ ਮਿਊਨਿਸਪਲ ਪੁਲਿਸ ਆਉਣ ਦੇ ਨਾਲ ਆਰਸੀਐਮਪੀ ਸਹਾਇਕ ਪੁਲਿਸ ਫੋਰਸਸ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਉੱਤੇ ਕੰਮ ਕਰ ਰਹੀਆਂ ਨੇ। ਤਬਦੀਲੀ ਦੇ ਮੁਕੰਮਲ ਹੋਣ ਤੋਂ ਬਾਅਦ ਇਹ ਚੱਲੀ ਜਾਵੇਗੀ। ਸੋ ਸਰੀ ਪੁਲਿਸ ਅਧਿਕਾਰਤ ਪੁਲਿਸ ਜਿਹੜੀ ਹੈ ਉਹ ਫੋਰਸ ਹੈ, ਜਿਸ ਦੇ ਕੋਲ ਚਾਰ ਸੌ ਛਿਆਲੀ ਅਧਿਕਾਰੀ ਅਤੇ ਤਿਹੱਤਰ ਸਿਟੀ ਦੇ ਜਿਹੜੇ ਨੇ ਉਹ ਕਰਮਚਾਰੀ ਨੇ। ਤੇ ਉਹਨਾਂ ਦੱਸਿਆ ਕਿ ਜਦੋਂ ਹੋਣ ਵਾਲੀ ਅਤੇ ਨਿਊਟਨ ਦੇ ਵਿੱਚ ਸਰੀ ਜਿਹੜੀ ਹੈ ਉਹ ਸਰੀ ਪੁਲਿਸ ਹੈ ਤਾਂ ਇੱਕ ਟੈਂਪਲੇਟ ਹੈ, ਜਿਸ ਦੇ ਵਿੱਚ ਮਿਊਨਿਸਪਲ ਪੁਲਿਸ ਸਾਊਥ ਸਰੀ ਅਤੇ ਵੈਸਟਰਨ ਇਲਾਕੇ ਦੇ ਸ਼ਹਿਰ ਸਰਵਿਸ ਪ੍ਰਦਾਨ ਕਰੇ। ਉਹਨਾਂ ਬੋਰਡ ਨੂੰ ਦੱਸਿਆ ਹੈ ਕਿ ਇਹ ਜਿਹੜੀ ਤਬਦੀਲੀ ਹੈ ਉਹ ਕਾਫੀ ਹੱਦ ਤੱਕ ਵੀਹ ਨਵੰਬਰ ਨੂੰ ਹੋਵੇਗੀ ਔਰ ਜਿਸ ਦੇ ਨਾਲ ਜਿਹੜਾ ਸਰੀ ਪੁਲਿਸ ਦੇ ਅਧਿਕਾਰੀ ਸ਼ਹਿਰ ਦੇ ਲੋਕਾਂ ਨੂੰ ਸਰਵਿਸ ਪ੍ਰਦਾਨ ਜਿਹੜਾ ਉਹ ਕਰ ਸਕਦੇ ਨੇ, ਕਰਨਗੇ। ਤੇ ਪੁਲਿਸ ਚੀਫ ਅਧਿਕਾਰੀਆਂ ਨੂੰ ਨਿਯੁਕਤ ਕਰਨ, ਸਿਖਲਾਈ ਦੇਣ ਅਤੇ ਅਕੈਡਮੀ ਤੋਂ ਨਵੇਂ ਗ੍ਰੈਜੂਏਟ ਹੋਏ ਅਧਿਕਾਰੀਆਂ ਨੂੰ ਤੈਨਾਤ ਕਰਨ ਦੀ ਗੱਲ ਵੀ ਆਖੀ ਅਤੇ ਇਸ ਦੇ ਲਈ ਹੋਰ ਕੀ ਕਦਮ ਚੁੱਕੇ ਜਾ ਰਹੇ ਨੇ ਉਸ ਸੰਬੰਧੀ ਵੀ ਗੱਲਬਾਤ ਹੋ ਰਹੀ ਹੈ। ਸੋ ਨਵੰਬਰ ਦੇ ਲਈ ਇਹ ਉਹਨਾਂ ਨੇ ਗੱਲ ਆਖੀ ਹੈ, ਜਿਨ੍ਹਾਂ ਆਖਿਆ ਕਿ ਜਸਟਿਸ ਇੰਸਟੀਚਿਊਟ ਤੋਂ ਜਿਹੜਾ ਇੱਕ ਹੋਰ ਗ੍ਰੈਜੂਏਟ ਕਾਲਜ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਘਾਟ ਕਾਰਨ ਨਵੰਬਰ ਤੱਕ ਦਾ ਇੰਤਜ਼ਾਰ ਜਿਹੜਾ ਉਹ ਕਰਨਾ ਪੈ ਰਿਹਾ ਹੈ। ਮੀਟਿੰਗ ਜਿਹੜੀ ਹੈ ਉਸ ਤੋਂ ਪਹਿਲਾਂ ਲਪਿੰਸਕੀ ਨੇ ਬੋਰਡ ਨੂੰ ਦੱਸਿਆ ਕਿ ਐਸਪੀਐਸ ਦੇ ਕੋਲ ਹੁਣ ਤੱਕ ਚਾਰ ਸੌ ਪੰਜਾਹ ਪੁਲਿਸ ਅਧਿਕਾਰੀ ਹਨ ਤੇ ਇਸ ਸਾਲ ਦੇ ਲਈ ਜਿਹੜੀ ਹੈ ਜੇ ਗੱਲ ਕੀਤੀ ਜਾਵੇ ਤਾਂ ਇਸ ਸਾਲ ਦੇ ਲਈ ਆਪਣੇ ਨਾਲ ਟਰੈਕ ਦੇ ਉੱਤੇ ਉਹਨਾਂ ਕਿਹਾ ਸੀ ਹਾਂ ਸਤੰਬਰ ਦੇ ਵਿੱਚ ਪੰਦਰਾਂ ਅਧਿਕਾਰੀਆਂ ਦੀ ਨਿਯੁਕਤੀ ਦਾ ਟੀਚਾ ਹੈ। ਜਸਟਿਸ ਇੰਸਟੀਚਿਊਟ ਆਫ ਬੀਸੀ ਦੇ ਵੱਲੋਂ ਨਵੀਂ ਭਰਤੀ ਦੇ ਲਈ ਸਰੀ ਨੂੰ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ, ਯਾਨੀ ਅਠਾਰਾਂ ਸੀਟਾਂ ਅਲਾਟ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਭਰ ਦਿੱਤਾ ਗਿਆ। ਸਰੀ ਦੇ ਵਿੱਚ ਪੁਲਿਸ ਤਬਦੀਲੀ ਦੇ ਮੁੱਦੇ ਦੇ ਉੱਤੇ ਇੱਕ ਲੰਮਾ ਵਿਵਾਦ ਚੱਲਿਆ, ਜਿਸ ਦੇ ਵਿੱਚ ਸਰੀ ਦੇ ਮੇਅਰ ਬ੍ਰੈਂਡਾ ਲੌਕ ਸ਼ਹਿਰ ਦੇ ਵਿੱਚ ਅਧਿਕਾਰਤ ਪੁਲਿਸ ਫੋਰਸ ਰੱਖਣਾ ਚਾਹੁੰਦੇ ਸੀ, ਪਰ ਪ੍ਰੋਵਿੰਸ਼ੀਅਲ ਜਿਹੜਾ ਉਹ ਸਰਕਾਰ ਪ੍ਰੋਵਿੰਸ਼ੀਅਲ ਸਰਕਾਰ ਪੁਰਾਣੀ ਕਾਉਂਸਲ ਦੇ ਫੈਸਲੇ ਨਾਲ ਸਹਿਮਤ ਸੀ ਕਿ ਸ਼ਹਿਰ ਦੇ ਵਿੱਚ ਮਿਊਨਿਸਪਲ ਪੁਲਿਸ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤੇ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਤੇ ਸਰੀ ਪੁਲਿਸ ਜਿਹੜੀ ਹੈ ਉਸਨੇ ਚਾਰਜ ਲਿਆ, ਯਾਨੀ ਸਰੀ ਪੁਲਿਸ ਤਬਦੀਲੀ ਕੀਤੀ ਗਈ ਤੇ ਸਰੀ ਪੁਲਿਸ ਅਧਿਕਾਰਤ ਪੁਲਿਸ ਫੋਰਸ ਬਣੀ ਅਤੇ ਨਵੰਬਰ ਦੇ ਵਿੱਚ ਸਾਊਥ ਸਰੀ ਦੇ ਵਿੱਚ ਪੈਟਰੋਲਿੰਗ ਸ਼ੁਰੂ ਕਰਨ ਤੋਂ ਬਾਅਦ ਸਰੀ ਸ਼ਹਿਰ ਦੇ ਵਿੱਚ ਸਰਵਿਸ ਹੁਣ ਪ੍ਰਦਾਨ ਕਰੇਗੀ, ਕਿਉਂਕਿ B C ਜਿਹੜੀ ਹੈ, B C ਦੇ ਵੱਡੇ ਸ਼ਹਿਰਾਂ ਚੋਂ ਸਿਰਫ ਸਰੀ ਸੀ ਜਿਸ ਕੋਲ ਆਪਣੀ ਪੁਲਿਸ ਫੋਰਸ ਨਹੀਂ ਸੀ। ਮੰਗਲਵਾਰ ਨੂੰ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਉਤਰਨ ਵਾਲੇ ਇੱਕ ਜਹਾਜ਼ ਦੇ ਘਟਨਾ ਤੋਂ ਬਾਅਦ ਬੁੱਧਵਾਰ ਨੂੰ ਵੇਰਵੇ ਸਾਹਮਣੇ ਆਏ ਨੇ। ਇਸ ਹਾਈਜੈਕ ਘਟਨਾ ਨੂੰ ਕਾਫੀ ਗੰਭੀਰਤਾ ਦੇ ਨਾਲ ਲਿਆ ਗਿਆ। ਇਹ ਮਾਮਲਾ ਜਿਹੜਾ ਹੈ, ਇਹ ਪੂਰਾ ਇੱਕ ਡਰਾਮਾ ਰਚਿਆ ਗਿਆ। ਇਹ ਡਰਾਮਾ ਦੁਪਹਿਰ ਵੇਲੇ ਉਦੋਂ ਸ਼ੁਰੂ ਹੋਇਆ ਜਦੋਂ ਇੱਕ ਛੋਟਾ ਚਾਰ seater Cessna Victoria flying club ਤੋਂ ਜਿਹੜਾ ਹੈ ਉਹ ਜਾਰਜੀਆ ਦੇ ਜਲ ਡਮਰੂ ਦੇ ਵਿੱਚੋਂ ਲੰਘਿਆ ਅਤੇ ਵਾਈ ਵੀ ਆਰ ਦੇ ਵਿੱਚ ਇਹ ਦਾਖਲ ਹੋਇਆ। ਵਾਈ ਵੀ ਆਰ ਹਵਾਈ ਅੱਡੇ ਦੇ ਵਿੱਚ ਜਿਵੇਂ ਹੀ ਦਾਖਲ ਹੋਇਆ ਤਾਂ ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਜਹਾਜ਼ ਉੱਤਰੀ ਰਨਵੇ ਦੇ ਉੱਤੇ ਸੁਰੱਖਿਅਤ ਜਿਹੜਾ ਉਹ ਸੁਰੱਖਿਅਤ ਤਰੀਕੇ ਨਾਲ ਪਹੁੰਚਿਆ, ਮਤਲਬ ਸੁਰੱਖਿਅਤ ਉਤਰਿਆ, ਲੈਂਡਿੰਗ ਕੀਤੀ ਅਤੇ ਇੱਕ ਇਕਲੌਤੇ ਵਿਅਕਤੀ ਨੂੰ ਉਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਆਰਸੀਐਮਪੀ ਕਾਰਪੋਰੇਟ ਮੈਲਿਸਾ ਲੂਈ ਨੇ ਕਿਹਾ ਹੈ ਕਿ ਰਿਚਮੰਡ ਆਰਸੀਐਮਪੀ, ਲੋਅਰ ਮੇਨਲੈਂਡ ਦੀ ਜਿਹੜੀ ਹੈ ਉਹ ਇੰਟੀਗ੍ਰੇਟਿਡ ਪੁਲਿਸ ਸਰਵਿਸ ਅਤੇ ਮੇਨ ਇਸ ਤੋਂ ਇਲਾਵਾ ਐਮਰਜੈਂਸੀ ਰਿਸਪੌਂਸ ਟੀਮ ਅਤੇ ਆਰ ਆਰਸੀਐਮਪੀ ਜਿਹੜੀ ਹੈ, ਆਰਸੀਐਮਪੀ ਏਅਰ ਜਿਹੜੀ ਹੈ ਉਹ ਤੁਰੰਤ ਤੈਨਾਤ ਕੀਤਾ ਗਿਆ ਸੀ। ਸੋ ਸਾਰੇ ਸ਼ਾਮਲ ਲੋਕਾਂ ਦੀ ਸੁਰੱਖਿਆ ਅਤੇ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਨੂੰ ਕੇਂਦਰਿਤ ਕੀਤਾ ਗਿਆ ਤੇ ਇੱਕ ਤਾਲਮੇਲ ਵਾਲੇ ਜਵਾਬ ਨੂੰ ਯਕੀਨੀ ਬਣਾਉਣ ਦੇ ਜਿਹੜਾ ਲਈ ਉਹ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਨਾਲ ਸੰਚਾਰ ਸਥਾਪਿਤ ਕੀਤਾ ਗਿਆ। ਇਸ ਦੀ ਪੁਸ਼ਟੀ ਖਾਸ ਤੌਰ ਦੇ ਉੱਤੇ ਕੀਤੀ ਗਈ ਤੇ ਪੁਲਿਸ ਨੇ ਇਸ ਸੰਬੰਧੀ ਜਿਹੜੇ ਨੇ ਉਹ ਵੇਰਵੇ ਸ਼ਾਮਿਲ ਕੀਤੇ। ਪੁਸ਼ਟੀ ਦੇ ਵਿੱਚ ਵਾਈ ਵੀ ਆਰ ਨੇ ਆਰਸੀਐਮਪੀ ਨੂੰ ਫੋਨ ਕੀਤਾ, ਪਰ ਉਹ ਕਿਸੇ ਸੰਭਾਵੀ ਉਦੇਸ਼, ਸੰਭਾਵੀ ਦੋਸ਼ਾਂ ਜਾਂ ਕਿ ਆਰਸੀਐਮਪੀ ਕਰੂਜ਼ਰ ਸੈਸਨਾ ਦੇ ਉਤਰਨ ਤੋਂ ਪਹਿਲਾਂ ਉਸ ਦਾ ਪਿੱਛਾ ਕਰ ਰਹੇ ਨੇ ਤੇ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ ਬਾਰੇ ਗੱਲ ਨਹੀਂ ਕਰੇਗੀ। ਉੱਤਰੀ ਅਮਰੀਕੀ ਐਰੋਸਪੇਸ ਡਿਫੈਂਸ ਕਮਾਂਡ ਯਾਨੀ N O R A D ਦਾ ਕਹਿਣਾ ਹੈ ਕਿ ਐਫ ਪੰਦਰਾਂ ਜੈਟ ਜਹਾਜ਼ਾਂ ਨੂੰ ਜਹਾਜ਼ ਦਾ ਜਵਾਬ ਦੇਣ ਲਈ ਤਾਇਨਾਤ ਕੀਤਾ ਗਿਆ ਸੀ ਤੇ ਰਸਤੇ ਵਿੱਚ ਸਨ, ਪਰ ਕਿਸੇ ਵੀ N O R A D ਸੰਪਤੀ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਹੀ ਘਟਨਾ ਹੱਲ ਹੋ ਗਈ। ਇੱਕ ਬੁਲਾਰੇ ਨੇ ਕਿਹਾ ਕਿ ਇੱਕ ਵਾਰ ਜਦੋਂ ਇਹ ਪੁਸ਼ਟੀ ਹੋ ਗਈ ਕਿ ਜਹਾਜ਼ ਉਤਰ ਗਿਆ ਹੈ ਤਾਂ ਨੋਰੈਡ ਪ੍ਰਤੀਕਿਰਿਆ ਨੂੰ ਰੋਕ ਦਿੱਤਾ ਗਿਆ। ਮੰਗਲਵਾਰ ਦੀ ਘਟਨਾ ਵਾਈ ਵੀ ਆਰ ਤੇ ਦੇਰੀ ਅਤੇ ਡਾਇਵਰਸ਼ਨ ਦਾ ਕਾਰਨ ਵੀ ਬਣੀ। ਏਅਰਪੋਰਟ ਅਥਾਰਟੀ ਦੇ ਸੰਚਾਰ ਮੁਖੀ ਸਟੀਫਨ ਸਮਾਰਟ ਕਹਿੰਦੇ ਨੇ ਕਿ ਜਦੋਂ ਇਹ ਸਭ ਕੁਝ ਸਾਹਮਣੇ ਆਉਣਾ ਸ਼ੁਰੂ ਹੋਇਆ ਤਾਂ ਨੈਵ ਕੈਨੇਡਾ ਨੇ ਗਰਾਊਂਡ ਸਟਾਪ ਲਾਗੂ ਕੀਤਾ। ਉਹਨਾਂ ਨੇ ਵਾਈ ਵੀ ਆਰ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਉਡਾਨਾਂ ਨੂੰ ਅਸਥਾਈ ਤੌਰ ਤੇ ਰੋਕਿਆ। ਇਹ ਲਗਭਗ ਉਨਤਾਲੀ ਮਿੰਟਾਂ ਤੱਕ ਚੱਲਿਆ। ਕੁਝ ਅਚਾਨਕ ਦੇਰੀ ਵੀ ਹੋਈ। ਨੌ ਉਡਾਨਾਂ ਵੀ ਸਨ ਜਿਨ੍ਹਾਂ ਨੂੰ ਸਿਐਟਲ, ਕੋਮੋਕਸ, ਐਬਸਫੋਰਡ, ਐਡਮਿੰਟਨ, ਕੈਲਗਰੀ ਤੇ ਵਿਕਟੋਰੀਆ ਵੱਲ ਮੋੜ ਦਿੱਤਾ ਗਿਆ ਸੀ। ਚੰਗੀ ਖਬਰ ਇਹ ਹੈ ਕਿ ਉਨਤਾਲੀ ਮਿੰਟਾਂ ਜਿਹੜਾ ਇਹ ਛੋਟਾ ਨਹੀਂ ਹੈ, ਪਰ ਉਨਤਾਲੀ ਮਿੰਟ ਬਹੁਤ ਲੰਮਾ ਸਮਾਂ ਵੀ ਨਹੀਂ ਹੈ। ਸਮਾਰਟ ਦਾ ਕਹਿਣਾ ਹੈ ਕਿ ਦੱਖਣੀ ਰਨਵੇ ਅਤੇ ਫਿਰ ਉੱਤਰੀ ਰਨਵੇ ਜਿਹੜਾ ਹੈ ਉਸ ਤੇ ਕੰਮ ਦੁਬਾਰਾ ਸ਼ੁਰੂ ਹੋਇਆ। ਉਹਨਾਂ ਕਿਹਾ ਕਿ ਅਸੀਂ ਗਰਮੀਆਂ ਦੇ ਵਿੱਚ ਹਾਂ ਤੇ ਅਸੀਂ ਇੱਕ ਵਿਅਸਤ ਸਮੇਂ ਦੇ ਵਿੱਚ ਵੀ ਹਾਂ, ਇਸ ਲਈ ਦਿਨ ਦੌਰਾਨ ਜ਼ਿਆਦਾਤਰ ਸਮੇਂ ਯਾਤਰਾ ਕਰਨ ਦੇ ਵਿੱਚ ਕੋਈ ਵੀ ਰੁਕਾਵਟ ਆਉਣ ਦਾ ਇੱਕ ਵੱਡਾ ਪ੍ਰਭਾਵ ਪਵੇਗਾ। ਯਾਨੀ ਕਿ ਸਾਡੇ ਨੈਵ ਕੈਨੇਡਾ ਦੇ ਨਾਲ, ਏਅਰਲਾਈਨਾਂ ਦੇ ਨਾਲ, ਸਾਡੇ ਹੋਰ ਭਾਈਵਾਲਾਂ ਨਾਲ ਬਹੁਤ ਚੰਗੇ ਸਬੰਧ ਨੇ ਤੇ ਇਸ ਲਈ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਘੱਟ ਕਰਨ ਦੇ ਲਈ ਕੰਮ ਕਰਨ ਦੇ ਯੋਗ ਹਾਂ। ਹਵਾਈ ਅੱਡੇ ਦੇ ਚੀਜ਼ਾਂ ਆਮ ਵਾਂਗ ਹੋ ਗਈਆਂ ਨੇ, ਪਰ ਸਮਾਰਟ ਟਰਮੀਨਲ ਦੇ ਵੱਲ ਜਾਣ ਤੋਂ ਪਹਿਲਾਂ ਦੇਰੀ ਜਾਂ ਮੁੱਦਿਆਂ ਦੇ ਲਈ ਆਪਣੀ ਜਿਹੜੀ ਵੈਬਸਾਈਟ ਦੀ ਜਾਂਚ ਕਰਨਾ ਜਾਰੀ ਰੱਖਣਾ ਜ਼ਰੂਰੀ ਹੈ। ਬੁੱਧਵਾਰ ਦੁਪਹਿਰ ਨੂੰ ਇੱਕ ਅਪਡੇਟ ਦੇ ਵਿੱਚ ਕੈਨੇਡਾ ਦੀ ਪਬਲਿਕ ਪ੍ਰੋਸੀਕਿਊਸ਼ਨ ਸਰਵਿਸ ਨੇ ਕਿਹਾ ਹੈ ਕਿ ਇੱਕ ਸ਼ੱਕੀ ਵਿਅਕਤੀ ਤੇ ਹਾਈਜੈਕਿੰਗ ਦੇ ਇੱਕ ਦੋਸ਼ ਦਾ ਦੋਸ਼ ਲਗਾਇਆ ਗਿਆ। ਸਰਵਿਸ ਬੁਲਾਰੇ ਦਾ ਕਹਿਣਾ ਹੈ ਕਿ ਇਹ ਦੋਸ਼ ਕੈਨੇਡਾ ਦੇ ਵਿੱਚ ਇੱਕ ਅੱਤਵਾਦ ਅਪਰਾਧ ਹੈ। ਇਹ ਆਦਮੀ ਉਨਤਾਲੀ ਸਾਲਾ ਸ਼ਹੀਰ ਕੈਸੀਮ ਹੈ, ਜੋ ਪਹਿਲਾਂ ਕਲਾਈਮੇਟ ਐਕਟਿਵਿਸਟ ਐਕਟਿਵਿਜ਼ਮ ਦੇ ਵਿੱਚ ਸ਼ਾਮਿਲ ਸੀ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਸਿਮ ਨੇ ਗਲੋਬਲ ਵਾਰਮਿੰਗ ਵਾਰਮਿੰਗ ਪ੍ਰਤੀ ਜਾਗਰੂਕਤਾ ਪੈਦਾ ਕਰਨ ਲਈ ਇੱਕ ਕ੍ਰਾਸ ਕੰਟਰੀ ਸਾਈਕਲ ਟਰੈਕ ਦੀ ਸ਼ੁਰੂਆਤ ਦੇ ਵਿੱਚ ਵਿਕਟੋਰੀਆ ਵਿੱਚ ਇੱਕ ਨਿਜ਼ਾਮ ਕਾਨਫਰੰਸ ਕੀਤੀ। ਇੱਕ ਅਦਾਲਤੀ ਫਾਈਲ ਦਰਸਾਉਂਦੀ ਹੈ ਕਿ ਸ਼ੱਕੀ ਵਿਕਟੋਰੀਆ ਆਧਾਰਿਤ ਇੱਕ ਸਾਬਕਾ ਵਪਾਰਕ ਏਅਰਲਾਈਨ ਪਾਇਲਟ ਹੈ। Pacific Region R C M P Integrated National Security Enforcement Team ਦਾ ਕਹਿਣਾ ਕਿ ਉਸਨੇ ਜਾਂਚ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ ਤੇ ਮਾਊਂਟੀਜ਼ ਦਾ ਦੋਸ਼ ਹੈ ਕਿ ਸ਼ੱਕੀ ਨੇ ਜਹਾਜ਼ ਚੋਰੀ ਕਰਨ ਤੋਂ ਪਹਿਲਾਂ ਜਿਹੜਾ ਹੈ ਉਹ ਇੱਕ ਫਲਾਈਟ ਇੰਸਟ੍ਰਕਟਰ ਨੂੰ ਧਮਕੀ ਵੀ ਦਿੱਤੀ। ਕੈਨੇਡਾ ਦੇ ਵਿੱਚ ਸਭ ਤੋਂ ਵੱਧ ਆਮਦਨ ਵਾਲੇ ਪਰਿਵਾਰਾਂ ਤੇ ਸਭ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਦੇ ਵਿਚਕਾਰ ਜਿਹੜੀ ਹੈ ਉਹ ਆਮਦਨੀ ਦਾ ਫਰਕ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੇ ਵਿੱਚ ਰਿਕਾਰਡ ਉੱਚ ਪੱਧਰ ਦੇ ਉੱਤੇ ਜਿਹੜਾ ਹੈ ਉਹ ਪਹੁੰਚਿਆ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ ਲੋਕਾਂ ਉੱਤੇ ਸਭ ਤੋਂ ਨਵੀਂ ਨੀਵੀਂ ਜਿਹੜੀ ਹੈ ਉਹ ਆਮਦਨ ਵਾਲੇ ਜਿਹੜੇ ਨੇ ਉਹ ਚਾਲੀ ਫੀਸਦ ਲੋਕਾਂ ਦੇ ਵਿਚਕਾਰ ਖਰਚਣਯੋਗ ਆਮਦਨ ਜਿਹੜੀ ਹੈ ਉਸ ਦੇ ਵਿੱਚ ਉਣੰਜਾ ਫੀਸਦ ਅੰਕਾਂ ਦਾ ਅੰਤਰ ਆ ਗਿਆ ਹੈ। ਇਹ ਸਭ ਤੋਂ ਵੱਡਾ ਅੰਤਰ ਦੇਖਿਆ ਜਾ ਰਿਹਾ ਹੈ। Canadian Centre for Policy Research ਜਿਹੜੇ ਨੇ ਉਹਨਾਂ ਨੇ ਇਹ ਕਿਹਾ ਕਿ ਫਿਲਹਾਲ ਜਿਹੜੀ ਹੈ ਕਿ ਇਸ ਸੰਬੰਧੀ ਇਹ ਨਤੀਜੇ ਹੈਰਾਨੀਜਨਕ ਨਹੀਂ ਹੈ, ਕਿਉਂਕਿ ਮੌਜੂਦਾ ਅਨਿਸ਼ਚਿਤਤਾ ਨੇ ਆਰਥਿਕ ਦਬਾਅ ਨੂੰ ਜਿਹੜਾ ਉਹ ਕਾਫੀ ਜ਼ਿਆਦਾ ਵਧਾ ਦਿੱਤਾ ਹੈ। ਖਾਸ ਕਰਕੇ ਜੇ ਨੌਕਰੀਆਂ ਦਾ ਬਾਜ਼ਾਰ ਦੇਖਿਆ ਜਾਵੇ, ਉਸ ਦੇ ਉੱਤੇ ਵੀ ਦਬਾਅ ਕਾਫੀ ਵਧਿਆ, ਆਰਥਿਕ ਦਬਾਅ ਉਸ ਤੇ ਦੇਖਿਆ ਜਾ ਰਿਹਾ। ਉਹਨਾਂ ਕਿਹਾ ਕਿ ਖਾਸ ਕਰਕੇ ਨੌਜਵਾਨਾਂ ਲਈ ਨੌਕਰੀ ਲੱਭਣਾ ਇਸ ਵੇਲੇ ਵੱਡੀ ਚੁਣੌਤੀ ਬਣੀ ਹੋਈ ਹੈ ਤੇ ਨਾਲ ਦੀ ਨਾਲ ਜਿਹੜੀ ਹੈ ਇਹਨਾਂ ਚੁਣੌਤੀਆਂ ਚੋਂ ਨਿਕਲਣਾ ਇੱਕ ਵੱਡੀ ਗੱਲ ਮੰਨੀ ਜਾ ਰਹੀ ਹੈ। ਇਸ ਦੇ ਸੰਬੰਧੀ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਕੋਵਿਡ ਉੱਨੀ ਮਹਾਮਾਰੀ ਦੇ ਬਾਅਦ ਹਰ ਸਾਲ ਇਹ ਪਾੜਾ ਵੱਧ ਰਿਹਾ ਹੈ। ਦੋ ਹਜ਼ਾਰ ਪੱਚੀ ਦੇ ਸ਼ੁਰੂਆਤੀ ਤਿੰਨ ਮਹੀਨਿਆਂ ਦੌਰਾਨ ਜਿੱਥੇ ਅਮੀਰ ਪਰਿਵਾਰਾਂ ਨੂੰ ਨਿਵੇਸ਼ਾਂ ਤੋਂ ਵਾਧੂ ਲਾਭ ਮਿਲਿਆ, ਉੱਥੇ ਸਭ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਦੀਆਂ ਤਨਖਾਹਾਂ ਵਿੱਚ ਕਮੀ ਆਈ। ਸਕਾਟ ਨੇ ਕਿਹਾ ਹੈ ਕਿ ਉੱਚ ਆਮਦਨ ਦੇ ਦਾਇਰੇ ਦੇ ਵਿੱਚ ਜਿਹੜਾ ਉਹ ਫਿਲਹਾਲ ਦੇ ਲਈ ਆਉਣ ਵਾਲੇ ਬਹੁਤ ਸਾਰੇ ਵਿਅਕਤੀਆਂ ਨੇ ਮਹਾਮਾਰੀ ਦੌਰਾਨ ਆਪਣੀ ਆਮਦਨ ਵਿੱਚ ਗਿਰਾਵਟ ਨਹੀਂ ਦੇਖੀ ਅਤੇ ਬਹੁਤ ਸਾਰੇ ਆਪਣੀਆਂ ਨੌਕਰੀਆਂ ਤੇ ਬਰਕਰਾਰ ਰਹੇ। ਪਰ ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ ਉਸ ਸਮੇਂ ਹੋਏ ਬਾਜ਼ਾਰੀ ਨਿਵੇਸ਼ ਦੇ ਵੱਡੇ ਉਭਾਰ ਦਾ ਲਾਭ ਲੈਣ ਦੀ ਸਥਿਤੀ ਵਿੱਚ ਸਨ ਅਤੇ ਉਦੋਂ ਤੋਂ ਲਗਾਤਾਰ ਵਧਦੇ ਰਹੇ। ਦੂਜੇ ਪਾਸੇ ਘੱਟ ਆਮਦਨੀ ਵਾਲੇ ਹੇਠਲੇ ਵੀਹ ਫੀਸਦ ਲੋਕਾਂ ਦੀ ਖਰਚਣਯੋਗ ਆਮਦਨ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ ਦੌਰਾਨ ਸਿਰਫ ਤਿੰਨ ਪੁਆਇੰਟ ਦੋ ਫੀਸਦ ਵਧੀ। ਇਹ ਵਾਧਾ ਹੋਰ ਕਿਸੇ ਦੀ ਆਮਦਨ ਵਰਗ ਦੇ ਮੁਕਾਬਲੇ ਸਭ ਤੋਂ ਘੱਟ ਸੀ ਤੇ ਨਾਲ ਹੀ ਉਹਨਾਂ ਦੀ ਔਸਤ ਤਨਖਾਹ ਜ਼ੀਰੋ ਪੁਆਇੰਟ ਸੱਤ ਫੀਸਦ ਘਟ ਗਈ। ਘੱਟ ਆਮਦਨ ਵਾਲੇ ਲੋਕਾਂ ਦੀ ਨਿਵੇਸ਼ ਆਮਦਨ ਦੇ ਵਿੱਚ ਪੈਂਤੀ ਪੁਆਇੰਟ ਤਿੰਨ ਫੀਸਦ ਦੀ ਕਮੀ ਆਈ, ਪਰ ਉਹਨਾਂ ਨੂੰ ਸਰਕਾਰ ਵੱਲੋਂ ਮਿਲਣ ਵਾਲੀ ਮਦਦ ਅਤੇ ਹੋਰ ਫਾਇਦੇ ਇਕੱਤੀ ਪੁਆਇੰਟ ਦੋ ਫੀਸਦ ਵਧੇ। ਆਮਦਨ ਵੰਡ ਦੇ ਸਿਖਰਲੇ ਵੀਹ ਫੀਸਦ ਵਿੱਚ ਸ਼ਾਮਿਲ ਲੋਕਾਂ ਦੀ ਖਰਚਣਯੋਗ ਆਮਦਨ ਪਿਛਲੇ ਸਾਲ ਦੇ ਮੁਕਾਬਲੇ ਸੱਤ ਪੁਆਇੰਟ ਸੱਤ ਫੀਸਦ ਵਧੀ, ਜਿੱਥੇ ਉਹਨਾਂ ਦੀ ਤਨਖਾਹਾਂ ਦੇ ਵਿੱਚ ਚਾਰ ਪੁਆਇੰਟ ਸੱਤ ਫੀਸਦ ਅਤੇ ਨਿਵੇਸ਼ੀ ਆਮਦਨ ਦੇ ਵਿੱਚ ਸੱਤ ਪੁਆਇੰਟ ਚਾਰ ਫੀਸਦ ਦਾ ਇਜ਼ਾਫਾ ਹੋਇਆ। ਸਟੈਟਿਸਟਿਕਸ ਕੈਨੇਡਾ ਅਨੁਸਾਰ ਸਿਰਫ ਆਮਦਨ ਹੀ ਨਹੀਂ, ਦੌਲਤ ਵਿੱਚ ਵੀ ਵੱਡਾ ਅੰਤਰ ਦੇਖਿਆ ਗਿਆ। ਦੇਸ਼ ਦੇ ਸਭ ਤੋਂ ਅਮੀਰ ਵੀਹ ਫੀਸਦ ਲੋਕਾਂ ਕੋਲ ਕੈਨੇਡਾ ਦੀ ਕੁੱਲ ਦੌਲਤ ਦਾ ਚੌਂਹਠ ਪੁਆਇੰਟ ਸੱਤ ਫੀਸਦ ਹਿੱਸਾ ਹੈ, ਯਾਨੀ ਇੱਕ ਪਰਿਵਾਰ ਦੇ ਕੋਲ ਔਸਤਨ ਤਿੰਨ ਪੁਆਇੰਟ ਤਿੰਨ ਮਿਲੀਅਨ ਡਾਲਰ ਹੈ। ਇਸ ਦੇ ਉਲਟ ਹੇਠਲੇ ਚਾਲੀ ਫੀਸਦ ਲੋਕ ਸਿਰਫ ਤਿੰਨ ਪੁਆਇੰਟ ਤਿੰਨ ਫੀਸਦ ਦੌਲਤ ਰੱਖਦੇ ਨੇ ਤੇ ਉਹਨਾਂ ਦੀ ਔਸਤ ਦੌਲਤ ਡਾਲਰ ਪਚਾਸੀ ਹਜ਼ਾਰ ਸੱਤ ਸੌ ਹੈ। ਕੈਥਰੀਨ ਸਕਾਟ ਕਹਿੰਦੇ ਨੇ ਕਿ ਦੋ ਹਜ਼ਾਰ ਅੱਠ ਨੌ ਦੀ ਆਰਥਿਕ ਮੰਦੀ ਤੋਂ ਬਾਅਦ ਆਰਥਿਕ ਅਸਮਾਨਤਾ ਬਾਰੇ ਵੱਡੀ ਜਿਹੜੀ ਹੈ ਉਹ ਚਰਚਾ ਹੋਈ ਸੀ, ਪਰ ਹੁਣ ਇਹ ਗੱਲ ਗੰਭੀਰਤਾ ਨਾਲ ਨਹੀਂ ਲਈ ਜਾ ਰਹੀ। ਉਹਨਾਂ ਅਖੀਰ ਦੇ ਵਿੱਚ ਕਿਹਾ ਕਿ ਇਹ ਅੰਕੜੇ ਇੱਕ ਚੇਤਾਵਨੀ ਹੈ, ਅਸੀਂ ਇਸ ਤਰ੍ਹਾਂ ਨਹੀਂ ਚੱਲ ਸਕਦੇ ਤੇ ਸਾਨੂੰ ਆਰਥਿਕ ਢਾਂਚੇ ਤੇ ਵੰਡ ਦੀ ਸਮੀਖਿਆ ਕਰਨੀ ਪਵੇਗੀ। ਸਿਰਫ ਕਮਾਈ ਵਧਾਉਣੀ ਹੀ ਨਹੀਂ, ਇਹ ਵੀ ਜ਼ਰੂਰੀ ਹੈ ਕਿ ਹਰ ਵਿਅਕਤੀ ਆਦਰਯੋਗ ਜੀਵਨ ਜੀ ਸਕੇ ਤੇ ਇਹ ਲੋਕ ਨੀਤੀ ਦਾ ਇੱਕ ਮੁੱਖ ਟੀਚਾ ਹੋਣਾ ਚਾਹੀਦਾ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।